ਲਓ ਵੀ ਮਿੱਤਰੋ, ਆਹ ਜੋੜੀ ਨੇ ਵੀ ਕੱਢ ਲਈ ਜੀ, ਇੱਕ ਪਰਸੋਂ ਕੱਢ ਲਈ, ਇੱਕ ਕੱਲ੍ਹ ਕੱਢ ਲਈ ਜੀ। ਬੱਚਾ ਨਿਕਲਿਆ ਜੀ, ਦੋਨੋਂ ਬੱਚੇ ਆ ਜੋੜੀ ਦੇ ਵੀ। ਲਾਈਏ ਜੀ ਜੋੜੀ ਆਪਾਂ ਨੇ ਨਿਊ, ਠੀਕ ਹੈ ਜੀ। ਆਹ ਜੋੜੀ ਲਾਈ ਹੈ ਜੀ ਆਪਾਂ ਨੇ, ਕਾਕੇ ਗਲਿਆਂ ਦੀ ਪੱਠੀ ਹੈ ਜੀ, ਠੀਕ ਹੈ ਜੀ। ਤੇ ਲਾਇਆ ਜੀ ਨਰ ਇਹਦੇ ਨਾਲ, ਠੀਕ ਹੈ ਜੀ। ਇੱਕ ਆਹ ਜੋੜੀ ਲਾਈ ਹੈ ਜੀ ਆਪਾਂ ਨੇ, ਇਹ ਆਪਣੇ ਛੰਨਾ ਮੋਟਰਸਾਈਕਲ ਵਾਲਿਆਂ ਦੀ ਪੱਠੀ, ਜਿਹੜੀ ਮੋਟਰਸਾਈਕਲ ਜਿੱਤਿਆ ਸੀ ਉਹਦੀ ਭੈਣ ਆ ਜੀ ਕਲੀਆਂ 'ਚ। ਕਬੂਤਰੀ ਲਾਤੀ ਆਪਾਂ ਕਿੱਕਰ ਮਾਸਟਰ ਵਾਲਿਆਂ ਨੂੰ ਜੀ, ਤੇ ਜੋੜਾ ਲਾਤਾ ਜੀ। ਇੱਕ ਆਹ ਜੋੜਾ ਲਾਤਾ ਜੀ ਆਪਾਂ ਨੇ ਉਸਤਾਦ ਜਾਂਟੇ ਵਾਲਿਆਂ ਚੋਂ ਕਬੂਤਰ ਬਾਈ ਰਾਜਾ ਸੁਨਿਆਰਾ ਦੇ ਕੇਰਾਂ ਵਾਲੇ ਬਲੱਡ ਲਾਈਨ, ਤੇ ਕਬੂਤਰੀ ਬਈ ਜੀ ਆਪਣੇ ਕਬੂਤਰਾਂ ਦੀ, ਠੀਕ ਹੈ ਜੀ। ਤੇ ਇਹ ਵੀ ਲਾ ਦੂਗੀ ਕੱਲ੍ਹ ਨੂੰ ਆਂਡਾ, ਆਂਡਾ ਬਣ ਗਿਆ ਜੀ, ਆਂਡਾ ਲਾ ਦੂਗੀ ਕਬੂਤਰੀ। ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਚੰਗਾ ਜੋੜਾ ਇਹ। ਜਿਹੜਾ ਇੱਥੇ ਥੱਲੇ ਸੀ ਜੋੜਾ ਉਹ ਕੱਢਤਾ ਜੀ, ਆਂਡੇ ਪੱਕੇ ਨੇ ਉਹ ਕਬੂਤਰ ਦੇ। ਤੇ ਆਹ ਦੁਬਾਰਾ ਜੋੜਾ ਛੱਡਤਾ ਆਪਾਂ ਨੇ ਨਵਾਂ। ਪਿਛ ਐਤਕੀ ਇਹਦਾ ਬੱਚਾ ਹਰ ਗਿਆ ਦੀ ਕੱਖਾ ਕਬੂਤਰ ਦੀ ਕਾਣਾ ਬਹਿ ਗਿਆ ਸਵਾ ਕੁ ਤਿੰਨ ਵਜੇ ਜੀ ਸੌਂਸਪੁਰ, ਬਾਜੀ ਹਰ ਗਿਆ ਸੀ ਆ ਜੋੜੀ ਦਾ ਬੱਚਾ। ਚਲੋ ਕਬੂਤਰਾਂ ਦੇ ਵਿੱਚ ਮੂੰਹ ਪਾੜਨ ਦੀ ਆ ਗਈ ਸੀ ਸ਼ਿਕਾਇਤ ਜੀ, ਤੇ ਉਹਦੇ ਕਰਕੇ ਹਰ ਗਿਆ ਜੀ। ਜੋੜੀ ਦੁਬਾਰਾ ਉੱਕਣੇ ਲਗਾਤੀ ਆਪਾਂ, ਠੀਕ ਹੈ ਜੀ। ਇੱਕ ਆਹ ਲਾਤੀ ਜੀ ਆਪਾਂ ਨੇ ਜੋੜੀ, ਆਹ ਨਵਾਂ ਪੱਠਾ, ਇਹ ਵੀ ਹਰ ਗਿਆ ਸੀ ਇਸ ਵਾਰ ਮਸ਼ਰਾਈ ਆਪਣਾ ਜੀ, ਠੀਕ ਹੈ ਜੀ। ਇਹਦੇ ਨਾਲ ਪੱਠੀ ਆ ਜਿੱਤੀ ਹੋਈ ਹੈ ਜੀ ਬਾਜੀ ਮੋਟਰਸਾਈਕਲ ਵਾਲੀ ਦੇ ਦੂਜਾ ਨੰਬਰ ਕਰੇ ਦੀ ਕਬੂਤਰੀ ਨੇ, ਬਹੁਤ ਚੰਗੀ ਉੱਡੀ। ਇਹ ਵੀ ਲਾਤਾ ਜੀ ਜੋੜਾ, ਠੀਕ ਹੈ ਜੀ। ਤੇ ਇਹ ਵੀ ਆਂਡੇ ਲਾ ਦੇਣਗੇ। ਬਾਕੀ ਆਪਾਂ ਕਬੂਤਰ ਜਿਹੜੇ ਐਤਕੀ ਹਰੇ ਸੀ ਚਾਰ ਪੰਜ ਪੱਟਦੇ ਨੇ ਜੀ, ਹੁਣ ਦੂਸਰਿਆਂ ਲਈ ਦੇਖਾਂਗੇ ਜੇ ਸੂਤ ਆ ਗਿਆ ਕੰਮ। ਤੇ ਬਾਕੀ ਇਹ ਜੋੜੇ ਲਾਏ ਨਹੀਂ ਹੈਗੇ ਹਲੇ ਆਪਾਂ, ਰਹਿੰਦੇ ਨੇ ਜੋੜੇ ਲਾਉਣ ਤੋਂ, ਠੀਕ ਹੈ ਜੀ। ਜੋੜੇ ਵਿੱਚ ਲਾਵਾਂਗੇ।
ਤੇ ਆਹ ਬੱਚੇ ਪੱਟਦੇ ਸੀਗੇ ਆਪਾਂ, ਠੀਕ ਹੈ ਜੀ। ਸਾਰਾ ਜਾਣਾ ਇਹ ਵੀ ਛੱਡਾਂਗੇ ਹੁਣ ਮੂਹਰੇ ਦੂਸਰਾ ਨੂੰ। ਕਲੀਆਂ ਵਾਲੇ ਬੱਚੇ ਸੀਗੇ, ਪੱਟ ਲਏ ਜੀ ਆਪਾਂ ਨੇ, ਚੌਥੀ ਚੌਥੀ ਕਲੀ 'ਚ ਆ ਗਏ ਸੀਗੇ ਤੇ ਪੱਟਤੇ ਸੀ ਆਪਾਂ। ਹੁਣ ਨਹਾ ਕੇ ਹਟੇ ਨੇ, ਗਿੱਲਾ ਤਾਂ ਹੋਇਆ ਜੀ, ਨਵਾਈ ਸੀ ਕਬੂਤਰ ਪਾਣੀ ਰੱਖ ਕੇ। ਤੇ ਆਹ ਦੋ ਬੱਚੇ ਬੈਠੇ ਆ ਛਤਰੀ ਦੇ ਆਪਣੇ, ਵੱਡੀ ਕਬੂਤਰੀ ਇੱਕ ਬੰਨੀ ਹੋਈ ਆ ਤੇ ਦੋ ਉੜਦੇ ਨੇ, ਇੱਕ ਬੱਚਾ ਉੜਦਾ, ਇੱਕ ਵੱਡੀ ਕਬੂਤਰੀ ਉੜਦੀ ਆ ਆਪਣੀ। ਮੌਸਮ ਥੋੜਾ ਜਿਹਾ ਹੋ ਜਿਹਾ ਜੀ। ਤੇ ਇੱਧਰ ਜੋੜੇ ਸਾਰੇ ਹੀ ਲਾਤੇ ਜੀ ਆਪਾਂ ਬਾਕੀ। ਤੇ ਇਹਨਾਂ ਨੂੰ ਨਹਾਉਣ ਲਈ ਵੀ ਪਾਣੀ ਰੱਖਿਆ ਹੋਇਆ, ਨਹਾ ਵੀ ਰਹੇ ਨੇ ਵਾਰੀ ਵਾਰੀ, ਠੀਕ ਹੈ ਜੀ। ਆਹ ਜੋੜੀ ਨੇ ਦੁਬਾਰਾ ਲਾ ਲਿਆ ਜੀ ਇੱਕ ਅੰਡਾ, ਪਹਿਲਾਂ ਕੱਢਿਆ ਸੀ ਇਹਨਾਂ ਨੇ, ਜਿਹੜਾ ਆਪਾਂ ਕਿਹਾ ਸੀ ਬਲੱਡ ਨੇੜੇ ਜੇ ਕਰਨ ਲੱਗਿਆ। ਤੇ ਆਹ ਡੱਬਾ ਬੱਚਾ ਕੱਢਿਆ ਜੀ ਇਹਨੇ ਜੋੜੀ ਨੇ, ਦੁਬਾਰਾ ਅੰਡਾ ਲਾ ਲਿਆ। ਇਹਨੂੰ ਬੱਚੇ ਨੂੰ ਆਪਾਂ ਛੋਲੇ ਦੇਣੇ ਸ਼ੁਰੂ ਕਰਤੇ ਜੀ, ਪੰਦਰਾਂ ਪੰਦਰਾਂ ਵੀਹ ਵੀਹ ਦਾਣੇ ਛੋਲਿਆਂ ਦੇ ਦੇਈ ਜਾਂਦੇ ਹਾਂ ਜੀ। ਤੇ ਕਦੇ ਸੋਇਆਬੀਨ ਦੀ ਦਾਲ ਦੇ ਦੇ ਦਿੰਦੇ, ਕਦੇ ਛੋਲਿਆਂ ਦੇ, ਠੀਕ ਹੈ ਜੀ। ਕੱਲ੍ਹ ਸ਼ੁਰੂ ਕਰੇ ਨੇ ਜੀ, ਹੁਣ ਇਹ ਦਿਨਾਂ ਦੇ ਵਿੱਚ ਹੀ ਬਣ ਜੂਗਾ। ਇੱਕ ਆਹ ਜੋੜੀ ਲਾਤੀ ਜੀ ਆਪਾਂ ਨੇ, ਆਹ ਪੱਠੀ ਆਪਣੇ ਮੋਟਰਸਾਈਕਲ ਵਾਲਾ ਵੱਡਾ, ਉਹਦੀ ਧੀ ਦੀ ਆ ਜੀ ਸ਼ਾਹ ਅੱਖੀ, ਬਾਹਲੇ ਨਜਾਇਜ਼ ਉੱਡਦੇ ਨੇ ਉਹਦੇ ਚਿੱਟੇ ਸਾਫ ਸ਼ਾਹ ਅੱਖੀ ਜੀ ਮੋਟਰਸਾਈਕਲ ਵਾਲੇ ਦੇ। ਬਾਕੀ ਆਪਣੇ ਭਰਾਵਾਂ ਨੂੰ ਪਤਾ ਹੀ ਹੈ ਜਿਹੜੇ ਆਪਣੇ ਨਾਲ ਜੁੜੇ ਹੋਏ ਸੀ, ਜਿਹਨਾਂ ਉੱਡਦੇ ਦੇਖੇ ਨੇ। ਤੇ ਇਹ ਜੋੜੀ ਵੀ ਆਪਾਂ ਇਸ ਵਾਰ ਨਵੀਂ ਲਾਈ ਆ ਜੀ, ਇਹ ਜੋੜੀ ਨਵੀਂ ਲਾਈ ਆ ਇਸ ਵਾਰ। ਜੋੜੀਆਂ ਦੁਬਾਰਾ ਵੱਧੇ ਲਾਈਆਂ ਨੇ ਜੀ ਆਪਾਂ ਨੇ। ਆਹ ਆਪਣੀ ਪੁਰਾਣੀ ਜੋੜੀ ਹੈ ਜੀ, ਆਹ ਪਿਛਲੇ ਸਾਲ ਇਹਦਾ ਬੱਚਾ ਪਲਿਆ ਨਹੀਂ, ਉਹ ਤੋਂ ਪਿਛਲੇ ਸਾਲ ਬਣੇ ਪਲਿਆ ਸੀਗਾ ਬੱਚੇ, ਤੇ ਉਹ ਦੂਸਰ 'ਚ ਹਰ ਗਿਆ ਸੀਗਾ, ਦੂਸਰ ਦੇ ਵਿੱਚ ਹਰ ਗਿਆ ਸੀ ਇਹ ਜੋੜੀ ਦਾ ਬੱਚਾ ਜੀ। ਇਹ ਧੰਨੇ ਵਾਲਿਆਂ ਦੀ, ਰਾਜਨ ਵਾਲਿਆਂ ਦੀ ਕਬੂਤਰੀ ਹੈ ਜੀ। ਆਹ ਡੱਬਾ ਕਾਕੇ ਵਾਲਿਆਂ ਦਾ ਪੱਠਾ ਜੀ ਇਹ ਡੱਬਾ, ਇਹਨੇ ਵੀ ਅੱਖਾਂ 'ਚ ਤੀਰ ਆ ਜੀ, ਦਿਖਾਉਂਦੇ ਤੁਹਾਨੂੰ ਹਲਕਾ ਜਿਹਾ। ਦੇਖੋ ਥੱਲੜੀ ਸਾਈਡ ਇਹਦੇ ਚਿੱਟਾ, ਦੂਜੀ ਅੱਖ 'ਚ ਉੱਪਰਲੀ ਸਾਈਡ। ਲਓ ਜੀ, ਆਇਆ ਤੋਂ ਹੀ ਲਓ ਜੀ, ਐ ਨੇ ਇਹਦੀਆਂ ਅੱਖਾਂ, ਦੋਨੇ ਅੱਖਾਂ 'ਚ ਹੈ ਜੀ ਉਹ ਸੇਮ ਸੇਮ ਦੋਨੇ ਅੱਖਾਂ ਦੇ ਵਿੱਚ ਇਹਦੇ ਵੀ। ਤੇ ਆ ਬੱਚੇ ਕੱਢੇ ਨੇ ਜੀ ਇਹਨੇ, ਇੱਕ ਤਾਂ ਚਿੱਟਾ ਹੀ ਲੱਗਦਾ ਜੀ ਸਾਫ, ਤੇ ਇੱਕ ਰੱਤਾ ਜਿਹਾ, ਇੱਕ ਰੱਤਾ ਜਾਊਗਾ ਜੀ, ਇੱਕ ਚਿੱਟਾ, ਦੋਏ ਬੱਚੇ ਨਿਕਲੇ ਇਹਨਾਂ ਦੇ। ਲਓ ਜੀ ਮਿੱਤਰੋ, ਤੇ ਆਹ ਆਪਣਾ ਪੁਰਾਣਾ ਪੁਰਾਣੀ ਬਲੱਡ ਲਾਈਨ ਆਪਣੀ ਕੂਲਰ ਵਾਲਿਆਂ ਦੀ ਪਿਓਰ ਕਰੀ ਹੋਈ ਹੈ ਜੀ ਸ਼ਾਹ, ਤੇ ਇਹ ਵੀ ਆਂਡੇ ਲਾ ਕੇ ਬੈਠੀ ਆ ਕਬੂਤਰ ਨਾਲ ਆਪਣੇ। ਆਹ ਕਬੂਤਰ ਨਾਲ ਲਾਈ ਹੈ ਜੀ ਇਹ, ਆਹ ਕਬੂਤਰ ਨਾਲ ਰੱਖੇ ਨੇ ਇਹਨੇ ਆਂਡੇ, ਠੀਕ ਹੈ ਜੀ। ਤੇ ਆਹ ਆਪਣਾ ਜਿਹੜਾ ਜਿੱਤਿਆ ਸੀਗਾ ਰੋਹਣੂ ਤੋਂ, ਵੱਡਾ ਕਬੂਤਰ ਕਾਫੀ ਉਮਰ ਦਾ ਹੋਇਆ, ਇਹਦਾ ਵੀ ਜੋੜਾ ਲਾਤਾ ਜੀ ਆਪਾਂ। ਸਾਰੇ ਐਤਕੀ ਜੋੜੇ ਦੁਬਾਰਾ ਮੇਲ ਤੇ ਜੀ। ਪਿਛਲੇ ਸਾਲ ਵਿੱਚ ਮੇਨ ਜੋੜੀਆਂ ਦੇ ਬੱਚੇ ਨਹੀਂ ਸੀ ਨਿਕਲੇ, ਨਵੀਆਂ ਦੇ ਨਿਕਲੇ ਸੀ। ਆਹ ਲਾਤੀ ਜੀ ਜੋੜੀ। ਆਹ ਅੰਡੇ ਲਾਈ ਬੈਠਾ, ਆਹ ਅੰਡੇ ਲਾਏ ਹੋਏ ਨੇ ਜੀ। ਆਹ ਇਹਨੇ ਵੀ ਆਂਡੇ ਲਾ ਲਏ ਤੇ ਇਹਨੇ ਵੀ ਆਂਡੇ ਲਾਏ ਹੋਏ ਨੇ ਜੀ, ਆਂਡਿਆਂ ਤੇ ਬੈਠਾ ਕਬੂਤਰ, ਠੀਕ ਹੈ ਜੀ। ਤੇ ਆਹ ਵੀ ਆਂਡੇ ਰੱਖੇ ਹੋਏ ਨੇ ਆਪਣੇ ਕਾਕੇ ਵਾਲੀ ਜੋੜੀ ਨੇ, ਡਰਦੇ ਆਪਾਂ ਤੋਂ ਉੱਠ ਕੇ ਵਿੱਚ ਵੜੇ ਆ। ਤੇ ਆਹ ਸ਼ਾਹ ਅੱਖੀ ਆਪਣੀ ਜੀ ਮੋਟਰਸਾਈਕਲ ਵਾਲੇ ਦੀ, ਤੇ ਛੰਨਾ ਜਿਹੜਾ ਮੋਟਰਸਾਈਕਲ ਜਿੱਤਿਆ ਸੀ ਉਹਦੀ ਮਾਂ ਦੀ। ਤੇ ਮੋਟਰ ਮੋਟਰਸਾਈਕਲ ਪਲੱਸ ਸਮਝ ਲਓ ਲੱਗੀ ਹੋਈ ਹੈ ਇਹ ਪੱਠੀ। ਤੇ ਆਹ ਕਬੂਤਰ ਲਾਇਆ ਇਹਦੇ ਨਾਲ ਜੀ, ਆਂਡਾ ਲਾਇਆ ਸੀ ਇੱਕ, ਕਬੂਤਰਾਂ ਲੜ ਲੁੜ ਕੇ ਭੰਨਤਾ, ਦੁਬਾਰਾ ਲਾ ਲੂਗੀ ਜੀ। ਇਹਦੇ ਵੀ ਪਿਛਲੇ ਸਾਲ ਚੱਜ ਨਾਲ ਪਲੇ ਨਹੀਂ ਗਏ, ਬੱਚਾ ਇੱਕੇ ਸੀਗਾ, ਠੀਕ ਹੈ ਜੀ। ਆਹ ਇਹਦੀ ਮਾਂ ਬੈਠੀ ਹੈ ਜੀ ਆਂਡੇ ਲਾਈ। ਇਹ ਜਿਹੜਾ ਛੰਨਾ ਮੋਟਰਸਾਈਕਲ ਜਿੱਤਿਆ ਸੀ ਉਹ ਉਹਦੀ ਮਾਂ, ਮਤਲਬ ਉਹੀ ਜੋੜੇ ਦੀ, ਇਹ ਜੋੜੇ ਦੀ ਬੱਚੀ ਜਿੱਤੀ ਸੀ। ਇਹ ਵੀ ਆਂਡੇ ਲਾ ਲਈ ਜੀ। ਆਹ ਵੀ ਕਾਕੇ ਵਾਲੀ ਜੋੜੀ ਹੈ ਜੀ, ਵੱਡੀ ਪੱਠੀ ਕਰਦੀ ਆਪਣੀ। ਤੇ ਆਹ ਕਬੂਤਰ ਵੀ ਐਤਕੀ ਬਾਜੀ ਹਰਿਆ ਆਪਣਾ, ਬਾਜੀ ਛੱਡਿਆ ਹੋਇਆ ਇਹਦੇ ਨਾਲ। ਆਹ ਕਬੂਤਰੀ ਮੇਲਤੀ ਜੀ ਆਪਾਂ ਨੇ ਗੁਰਦੇਵ ਵਾਲੀ, ਠੀਕ ਹੈ ਜੀ। ਕਬੂਤਰ ਨਾਲ ਕਬੂਤਰ ਇਹ ਪੁੰਨੂ ਵਾਲਿਆਂ ਚੋਂ ਹੈ ਜੀ, ਪੁੰਨੂ ਵਾਲਿਆਂ ਚੋਂ ਇਹ, ਠੀਕ ਹੈ ਜੀ। ਆਹ ਆਪਣੀ ਮੋਚੀ ਬੈਠੀ ਆ ਗਲੇਡੀਏਟਰ ਦੀ ਮਾਂ, ਇਹ ਵੀ ਆਂਡੇ ਲਾਈ ਬੈਠੀ ਹੈ ਜੀ। ਥੱਲੇ ਆ ਰੱਤੇ ਆਪਣੇ ਰੱਤੇ, ਉਹ ਆਂਡੇ ਲਾਈ ਬੈਠੀ ਆ। ਆਹ ਆਪਣਾ ਰੰਗੀ ਵਾਲਾ ਬਲੱਡ ਇਹ ਵੀ ਜੋੜ ਐਤਕੀ ਲਾਤਾ ਜੀ ਜੋੜਿਆਂ 'ਚ, ਪਿਛਲੇ ਸਾਲ ਲਾਇਆ ਨਹੀਂ, ਇਹ ਵੀ ਆਂਡੇ ਲਾਈ ਬੈਠੀ ਆ। ਆਪਣੀ ਨਰਾਇਣਗੜ੍ਹ ਵਾਲਿਆਂ 'ਚ ਲਾਤੀ, ਇਹ ਵੀ ਆਂਡੇ ਲਾਈ ਬੈਠੀ ਆ, ਠੀਕ ਹੈ ਜੀ। ਆਹ ਪਿਓ ਧੀ ਦਾ ਜੋੜਾ ਲਾਇਆ, ਬਾਹਲੀ ਨਜਾਇਜ਼ ਉੱਡਦਾ ਇਹਦਾ ਪਿਓ, ਤੇ ਪਿਓ ਧੀ ਦਾ ਲਾਤਾ, ਆਪ ਵੀ ਬਾਹਲੀ ਉੱਡੀ ਹੋਈ ਕਬੂਤਰੀ, ਹਨੇਰਾ ਪਾਉਂਦੀ ਰਹੀ ਹੈ ਜੀ, ਇਹ ਵੀ ਲਾਤਾ ਜੋੜਾ, ਠੀਕ ਹੈ ਜੀ। ਤੇ ਇੱਕ ਆ ਬੈਠੀ ਆਪਣੀ, ਇਹਦਾ ਵੀ ਜੋੜਾ ਲਾਤਾ ਜੀ। ਕਬੂਤਰ ਇਹਦਾ ਉਰਾਂ ਪਰਾਂ ਬੈਠਾ ਹੋਣਾ, ਬਾਹਰ ਹੋਊਗਾ ਜਾਂ ਡਰਦਾ ਬਾਹਰ ਅੰਦਰ ਨਿਕਲ ਜਾਣਾ ਜਿਵੇਂ ਬਾਹਰ ਹੋਣਗੇ ਆਪਾਂ ਤੋਂ ਡਰ ਕੇ, ਠੀਕ ਹੈ ਜੀ। ਲੱਗੇ ਹੋਏ ਨੇ ਜੀ ਜੋੜੇ ਆਪਣੇ, ਤੇ ਬਾਕੀ ਰਹਿ ਗਏ ਵਿੱਚ ਜਿਹੜੇ, ਉਹ ਵੀ ਲਾਵਾਂਗੇ ਜੋੜੇ। ਤੇ ਬਾਕੀ ਆਪਾਂ ਵਾਧੇ ਲਈ ਵੀ ਰੱਖੀਆਂ ਹੋਈਆਂ ਨੇ ਪੱਠੀਆਂ, ਉਹ ਵੀ ਬੈਠੇ ਹੋਏ ਨੇ ਆ ਵਿੱਚ, ਪੱਟੀਆਂ ਵੀ ਹੋਈਆਂ ਨੇ ਚਾਰ ਕੁ ਪੱਠੀਆਂ, ਦੂਸਰਾਂ ਲਈ ਰੱਖਾਂਗੇ ਜੀ। ਤੇ ਇੱਕ ਆਹ ਜਿਹੜੀ ਉੱਧਰ ਗੁਰਦੇਵ ਵਾਲੀ ਉਹਦੀ ਸਗੀ ਭੈਣ ਆ ਬੈਠੀ ਹੈ ਜੀ।
ਲਓ ਜੀ, ਬੈਠੀਆਂ ਨੇ ਜੀ ਹਲੇ ਜੋੜਿਆਂ ਤੋਂ ਵਾਂਝੀਆਂ, ਇਹ ਜੋੜੇ ਲਾਉਣੇ ਨੇ ਜੀ ਹਲੇ ਆਪਾਂ ਨੇ। ਇਹ ਰਹਿੰਦੇ ਨੇ ਜੀ ਹਲੇ ਜੋੜੇ ਲਾਉਣ ਤੋਂ, ਇਹ ਵੀ ਲਾਵਾਂਗੇ ਜੋੜਿਆਂ ਦੇ ਵਿੱਚ। ਤੇ ਵਿੱਚ ਇਹਨਾਂ 'ਚੋਂ ਕਬੂਤਰੀਆਂ ਆਪਾਂ ਸੇਲ ਵੀ ਕਰਨੀਆਂ ਨੇ। ਆਪਣੇ ਵੀਰਾਂ ਨਾਲ ਗੱਲ ਹੋਈ ਵੀ ਉਹਨਾਂ ਨੇ ਆਉਣਾ ਲੈਣ, ਤੇ ਉਹਨਾਂ ਨੂੰ ਕਰ ਦਾਂਗੇ। ਜਿਵੇਂ ਪੱਠੀਆਂ ਨੇ ਆਪਣੇ ਵੱਡੇ ਜੋੜਿਆਂ ਦੀਆਂ, ਤੇ ਹਰੇਕ ਜੋੜੀ ਦੀਆਂ ਆਪਾਂ ਦੋ ਦੋ ਤਿੰਨ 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 ਪੱਠੀਆਂ ਹੈਗੀਆਂ ਤਕਰੀਬਨ, ਤੇ ਉਹ ਸੇਲ ਕਰ ਦਾਂਗੇ। ਇੱਕ ਇੱਕ ਪੱਠੀ ਦੋ ਦੋ ਰੱਖ ਲਾਂਗੇ ਜਾਂ ਦੋ ਦੋ ਸੇਲ ਕਰਕੇ ਇੱਕ ਇੱਕ ਰੱਖ ਲਾਂਗੇ, ਕਿਉਂਕਿ ਜੋੜੇ ਆਪਣੇ ਬੈਠੇ ਆ ਸਾਰੇ ਸਹੀ ਸਲਾਮਤ ਮਾਲਕ ਦੀ ਮਿਹਰ ਨਾਲ, ਤੇ ਆਂਡੇ ਲਾਈ ਬੈਠੇ ਆ। ਇਹਨਾਂ ਜੋੜੀਆਂ ਦੀਆਂ ਨੇ ਬੱਚੀਆਂ ਜੀ ਇਹ। ਲਓ ਜੀ, ਕਰ ਸਕਦੇ ਹੋ ਸ਼ੌਂਕ। ਆਹ ਰੱਖਿਆ ਜੀ ਪਾਣੀ ਇਹਨਾਂ ਨੂੰ ਨਹਾਉਣ ਨੂੰ ਵੱਡੀਆਂ ਜੋੜੀਆਂ ਨੂੰ। ਇਹ ਹੈ ਜੀ ਆਪਣਾ ਸਿਸਟਮ।